ਗੁੱਡ ਮਾਰਨਿੰਗ ਸਟੂਡੈਂਟ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪ ਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ B A second semester ਲਾਜ਼ਮੀ ਪੰਜਾਬੀ ਪ੍ਰੋਫੈਸਰ ਪੂਰਨ ਸਿੰਘ ਦੀ ਥਰਡ ਕਵਿਤਾ ਦਿਲ ਮੇਰਾ ਖਿਚੀਦਾ ਕਰਾਂਗੇ, ਜਿਸ ਵਿੱਚ ਕੇਂਦਰੀ ਭਾਵ ਤੇ ਵਿਸ਼ਾ ਵਸਤੂ ਕਰਾਂਗੇ। ਪਹਿਲਾਂ ਕੇਂਦਰੀ ਭਾਵ ਸਟਾਰਟ ਕਰਦੇ ਹਾਂ। ਕਵੀ ਕਹਿੰਦਾ ਹੈ ਕਿ ਉਸ ਨੂੰ ਜਾਪਦਾ ਹੈ ਉਹ ਕਿਸੇ ਦੀ ਪਤੰਗ ਹੈ ਤੇ ਕੋਈ ਡੋਰਾਂ ਵਾਲਾ ਉਸ ਨੂੰ ਖਿੱਚਦਾ ਹੈ, ਜਿਸ ਨਾਲ ਉਸ ਦੀ ਜਿੰਦ ਰੂਪੀ ਪਤੰਗ ਹਵਾ ਵਿੱਚ ਉੱਚੀ ਉੱਡਦੀ ਹੋਈ ਲਹਿਰਾਉਂਦੀ ਤੇ ਠਹਿਰਦੀ ਤੇ ਚੜ੍ਹਦੀ ਹੈ। ਕਵੀ ਕਹਿੰਦਾ ਹੈ ਕਿ ਉਸ ਨੂੰ ਲੱਗਦਾ ਹੈ ਕਿ ਉਹ ਕਿਸੇ ਦੀ ਪਤੰਗ ਹੈ ਤੇ ਕੋਈ ਉਸ ਨੂੰ ਖਿੱਚਦਾ ਹੈ, ਜਿਸ ਕਰਕੇ ਉਹ ਕੀ ਹੁੰਦੀ ਆ, ਹਵਾ ਵਿੱਚ ਲਹਿਰਾਉਂਦੀ ਹੈ, ਠਹਿਰਦੀ ਹੈ ਤੇ ਉੱਚੀ ਚੜ੍ਹਦੀ ਹੈ। ਉਹ ਆਕਾਸ਼ ਵਿੱਚ ਟੁੱਬੀਆਂ ਲਾਉਂਦੀ, ਫੜਫੜਾਉਂਦੀ ਤੇ ਸਿਰ ਚੁੱਕ ਕੇ ਉੱਚੀ ਉੱਚੀ ਉੱਡਦੀ ਹੈ ਤੇ ਅੱਧ ਅਸਮਾਨ ਵਿੱਚ ਚੜ੍ਹ ਕੇ ਸੁਸਕਦੀ ਹੈ। ਉਸ ਨੂੰ ਦਿਨ ਆਪਣੀ ਸੰਗੀ ਤੇ ਰਾਤ ਸਹੇਲੀ ਜਾਪਦੀ ਹੈ। ਉਸ ਨੂੰ ਕੀ ਲੱਗਦਾ ਕਿ ਦਿਨ ਸੰਗੀ ਹੈ ਤੇ ਰਾਤ ਸਹੇਲੀ ਹੈ। ਉਹ ਦੂਰੋਂ ਉਸ ਨੂੰ ਚੱਲ ਚੱਲ ਮਿਲਣ ਆਉਂਦੇ ਜਾਪਦੇ ਹਨ। ਕਵੀ ਨੂੰ ਲੱਗਦਾ ਹੈ ਕਿ ਦਿਨ ਅਤੇ ਰਾਤ ਉਸ ਨੂੰ ਦੂਰੋਂ ਮਿਲਣ ਆਉਂਦੇ ਹਨ। ਇਸ ਤਰ੍ਹਾਂ ਉਸ ਨੂੰ ਜਿਉਣਾ ਚੰਗਾ ਲੱਗਦਾ ਹੈ, ਪਰ ਮੌਤ ਵੀ ਓਪਰੀ ਨਹੀਂ ਲੱਗਦੀ, ਸਗੋਂ ਮਿੱਠੀ ਨੀਂਦਰ ਜਾਪਦੀ ਹੈ। ਉਸ ਨੂੰ ਲੱਗਦਾ ਹੈ ਕਿ ਮੌਤ ਵੀ ਚੰਗੀ ਹੁੰਦੀ ਹੈ, ਉਹ ਉਸ ਦੀ ਖਿੱਚ ਤੋਂ ਅੱਕਦਾ ਥੱਕਦਾ ਨਹੀਂ। ਜਦੋਂ ਹਵਾ ਵਿੱਚ ਉੱਡਦੀ ਹੈ ਤਾਂ ਉਸ ਨੂੰ ਜੋ ਵੀ ਖਿੱਚ ਮਾਰਦਾ ਹੈ, ਉਹ ਉਸ ਤੋਂ ਅੱਕਦੀ ਥੱਕਦੀ ਨਹੀਂ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਜਿਵੇਂ ਕੋਈ ਡੋਰ ਪਾ ਕੇ ਉੱਪਰ ਨੂੰ ਖਿੱਚ ਰਿਹਾ ਹੋਵੇ। ਉਸ ਨੂੰ ਭਾਵੇਂ ਪਤਾ ਨਹੀਂ ਉਹ ਕੌਣ ਹੈ, ਪਰ ਉਸ ਦੀ ਰੂਹ ਜਾਣਦੀ ਹੈ ਕਿ ਉਹ ਉਸਦਾ ਹੈ। ਕਵੀ ਨੂੰ ਲੱਗਦਾ ਹੈ ਕਿ ਉਸ ਨੂੰ ਕੋਈ ਡੋਰਾਂ ਵਾਲਾ ਖਿੱਚਦਾ ਹੈ, ਪਰ ਉਹ ਜਾਣਦਾ ਨਹੀਂ ਕਿ ਉਹ ਕੌਣ ਹੈ, ਜਿਸ ਦੇ ਹੱਥ ਉਸ ਦੀ ਪਤੰਗ ਰੂਪੀ ਜਿੰਦ ਦੀ ਡੋਰ ਹੈ। ਮਨੁੱਖ ਦੀ ਜ਼ਿੰਦਗੀ ਦੀ ਪਤੰਗ ਨੂੰ ਇਹ ਰਹੱਸਮਈ ਖਿੱਚ ਖਿੱਚਦੀ ਹੈ, ਜਿਸ ਤੋਂ ਅਦੁੱਤ ਆਨੰਦ ਪ੍ਰਾਪਤ ਹੁੰਦਾ ਹੈ, ਜਿਸ ਕਰਕੇ ਜਿਉਣਾ ਤੇ ਮਰਨਾ ਦੋਵੇਂ ਚੰਗੇ ਲੱਗਦੇ ਹਨ। ਹੁਣ ਕਰਦੇ ਹਾਂ ਵਿਸ਼ਾ ਵਸਤੂ। ਦਿਲ ਮੇਰਾ ਖਿਚੀਦਾ ਕਵਿਤਾ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ। ਕਿਸ ਦੀ ਰਚਨਾ ਹੈ? ਪ੍ਰੋਫੈਸਰ ਪੂਰਨ ਸਿੰਘ ਦੀ। ਇਸ ਕਵਿਤਾ ਵਿੱਚ ਕਵੀ ਨੇ ਇੱਕ ਰਹੱਸਮਈ ਖਿੱਚ ਨੂੰ ਬਿਆਨ ਕੀਤਾ ਹੈ, ਜਿਸ ਕਰਕੇ ਉਸ ਨੂੰ ਅਦੁੱਤ ਆਨੰਦ ਪ੍ਰਾਪਤ ਹੁੰਦਾ ਹੈ। ਫਲਸਰੂਪ ਉਸ ਨੂੰ ਜਿਉਣਾ ਤੇ ਮਰਨਾ ਦੋਵੇਂ ਚੰਗੇ ਲੱਗਦੇ ਹਨ। ਕਵੀ ਕਹਿੰਦਾ ਹੈ ਕਿ ਉਸ ਨੂੰ ਜਾਪਦਾ ਹੈ ਉਹ ਕਿਸੇ ਦੀ ਪਤੰਗ ਹੈ ਤੇ ਕੋਈ ਡੋਰਾਂ ਵਾਲਾ ਉਸ ਨੂੰ ਖਿੱਚਦਾ ਹੈ, ਜਿਸ ਨਾਲ ਉਸ ਦੀ ਜਿੰਦ ਰੂਪੀ ਪਤੰਗ ਹਵਾ ਵਿੱਚ ਉੱਚੀ ਉੱਡਦੀ ਹੋਈ ਲਹਿਰਾਉਂਦੀ, ਠਹਿਰਦੀ ਤੇ ਚੜ੍ਹਦੀ ਹੈ। ਕਵੀ ਨੂੰ ਕੀ ਲੱਗਦਾ ਹੈ ਕਿ ਉਹ ਕਿਸੇ ਦੀ ਪਤੰਗ ਹੈ। ਉਹ ਆਕਾਸ਼ ਵਿੱਚ ਟੁੱਬੀਆਂ ਲਾਉਂਦੀ, ਫੜਫੜਾਉਂਦੀ ਤੇ ਸਿਰ ਚੁੱਕ ਕੇ ਉੱਚੀ ਉੱਚੀ ਉੱਡਦੀ ਹੈ। ਕਵੀ ਨੂੰ ਲੱਗਦਾ ਹੈ ਕਿ ਉਹ ਉੱਚੀ ਸ਼ਾਨ ਨਾਲ ਉੱਚੀ ਉੱਡਦੀ ਹੈ ਤੇ ਅੱਧ ਅਸਮਾਨ ਵਿੱਚ ਚੜ੍ਹ ਕੇ ਸੁਸਕਦੀ ਹੈ। ਉਸ ਨੂੰ ਮੁੜ ਮੁੜ ਖਿੱਚ ਪੈਂਦੀ ਹੈ।
ਤੇ ਉਸ ਦੀ ਛਾਤੀ ਨੂੰ ਖੁਸ਼ੀ ਮਿਲਦੀ ਹੈ, ਜਿਵੇਂ ਕੋਈ ਪਿਆਰਾ ਉਸ ਦੇ ਕਲੇਜੇ ਨਾਲ ਲੱਗਾ ਹੋਵੇ, ਪਰ ਉਸ ਨੂੰ ਪਤਾ ਨਹੀਂ ਲੱਗਦਾ ਕਿ ਉਹ ਕੌਣ ਹੈ। ਉਸ ਦੀ ਛੋਹ ਨਾਲ ਉਸ ਦਾ ਦਿਲ ਥੱਕ ਧੱਕ ਧੱਕ ਕਰਦਾ ਹੈ। ਉਸ ਨੂੰ ਹਰ ਵੇਲੇ ਯਾਦ ਸਤਾਉਂਦੀ ਹੈ, ਪਰ ਪਤਾ ਨਹੀਂ ਲੱਗਦਾ ਕਿ ਕਿਸ ਦੀ ਹੈ। ਉਸ ਨੂੰ ਆਪਣਾ ਆਪ ਮਿੱਠਾ ਲੱਗਦਾ ਹੈ ਤੇ ਚੁਫੇਰੇ ਕਮਾਲ ਦੀ ਰੌਣਕ ਪਸਰੀ ਦਿਸਦੀ ਹੈ। ਉਸ ਨੂੰ ਦਿਨ ਨੂਰ ਤੇ ਦੇ ਫੁੱਲਾਂ ਨਾਲ ਸ਼ਿੰਗਾਰਿਆ ਤੇ ਰਾਤ ਦੇ ਕੇਸ ਜੁਗਨੂੰਆਂ ਰੂਪੀ ਤਾਰਿਆਂ ਨਾਲ ਸ਼ਿੰਗਾਰਿਆ ਦਿਸਦੇ ਹਨ। ਉਸ ਨੂੰ ਦਿਨ ਕੀ ਲੱਗਦਾ ਹੈ ਕਿ ਫੁੱਲਾਂ ਦਾ ਸ਼ਿੰਗਾਰਿਆ ਹੋਇਆ, ਰਾਤ ਨੂੰ ਲੱਗਦੇ ਹਨ ਕਿ ਕੇਸ਼ ਜੁਗਨਿਆਂ ਰੂਪੀ ਤਾਰਿਆਂ ਨਾਲ ਸ਼ਿੰਗਾਰੇ ਹਨ। ਉਸ ਨੂੰ ਦਿਨ ਆਪਣਾ ਸੰਗੀ ਤੇ ਰਾਤ ਸਹੇਲੀ ਜਾਪਦੀ ਹੈ। ਉਹ ਦੂਰੋਂ ਉਸ ਨੂੰ ਚੱਲ ਚੱਲ ਮਿਲਣ ਆਉਂਦੇ ਜਾਪਦੇ ਹਨ। ਇਸ ਤਰ੍ਹਾਂ ਉਸ ਨੂੰ ਜਿਉਣਾ ਚੰਗਾ ਲੱਗਦਾ ਹੈ, ਪਰ ਮੌਤ ਵੀ ਓਪਰੀ ਨਹੀਂ ਲੱਗਦੀ, ਸਗੋਂ ਮਿੱਠਣ ਦਿੰਦੀ ਜਾਪਦੀ ਹੈ। ਉਹ ਉਸ ਦੀ ਖਿੱਚ ਤੋਂ ਅੱਕਦਾ ਥੱਕਦਾ ਨਹੀਂ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਕੋਈ ਡੋਰ ਪਾ ਕੇ ਉਸ ਨੂੰ ਖਿੱਚ ਰਿਹਾ ਹੋਵੇ। ਉਸ ਨੂੰ ਭਾਵੇਂ ਪਤਾ ਨਹੀਂ ਉਹ ਕੌਣ ਹੈ, ਪਰ ਉਸ ਦੀ ਰੂਹ ਜਾਣਦੀ ਹੈ ਕਿ ਉਹ ਉਸ ਦਾ ਹੈ, ਜਿਸ ਦੇ ਹੱਥ ਉਸ ਦੀ ਪਤੰਗ ਰੂਪੀ ਜਿੰਦ ਦੀ ਡੋਰ ਹੈ। ਇਸ ਪ੍ਰਕਾਰ ਇਸ ਕਵਿਤਾ ਦਾ ਵਿਸ਼ਾ ਕਵੀ ਦਾ ਰਹੱਸਮਈ ਅਨੁਭਵ ਹੈ। ਇਹ ਸਾਰਾ ਕੀ ਹੈ? ਇੱਕ ਰਹੱਸਮਈ ਅਨੁਭਵ ਹੈ। ਇਹ ਇੱਕ ਬਹੁ ਅਰਥੀ ਕਵਿਤਾ ਹੈ। ਇਹ ਦੁਨਿਆਵੀ ਪਿਆਰ ਤੇ ਰੂਹਾਨੀ ਪਿਆਰ ਦੋਵਾਂ ਨੂੰ ਆਪਣੇ ਕਲਾਵੇ ਵਿੱਚ ਲੈਂਦੀ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, ਮਿਲਦੇ ਹਾਂ ਅਗਲੀ ਵੀ ਕਵਿਤਾ ਵਿੱਚ।